ਹੈਲੋ ਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਭ ਠੀਕ ਠਾਕ ਹੋਵੋਗੇ। ਤੇ ਆਪਾਂ ਹੋ ਰਹੇ ਸੀ ਨਹਾ ਨੂਹ ਕੇ ਤਿਆਰ ਤੇ ਸਿਰ ਨੂੰ ਲੱਗੇ ਸੀ ਕੰਘੀ ਕਰਨ, ਕਿਉਂਕਿ ਆਪਾਂ ਅੱਜ ਜਾ ਰਹੇ ਹਾਂ ਬਾਬਾ ਜੀ ਦੀ ਬਰਸੀ ਤੇ। ਇਹ ਮੌਕਾ ਬੜੇ ਹੀ ਸੁਭਾਗਾਂ ਨਾਲ ਮਿਲਦਾ ਹੈ। ਸਾਲ ਬਾਅਦ ਆਪਾਂ ਜਾਂਦੇ ਹਾਂ ਬਾਬਾ ਜੀ ਦੇ ਸਥਾਨ ਤੇ। ਬੱਧਨੀ ਕਲਾਂ ਮੋਗਾ ਵਿਖੇ ਬਾਬਾ ਬੋਰੇਵਾਲਾ ਜੀ ਦੀ ਬਰਸੀ ਲੱਗਦੀ ਹੈ ਤੇ ਬਰਸੀ 15 ਦਿਨ ਚੱਲਦੀ ਹੈ। ਇਸ ਲਈ ਆਪਾਂ ਬੜੇ ਚਾਅ ਉਤਸ਼ਾਹ ਨਾਲ ਜਾਂਦੇ ਹਾਂ ਸਾਲ ਬਾਅਦ। ਤੇ ਆਪਾਂ ਸਿਰ ਨੂੰ ਕੰਘੀ ਕਰਕੇ ਰੈਡੀ ਹੋ ਕੇ ਤੇ ਹੁਣ ਆਪਾਂ ਚੱਲੇ ਸੀਗੇ। ਤੇ ਆਪਣੇ ਪਿੰਡ ਤੋਂ ਉੱਥੋਂ ਤੱਕ ਦਾ 1 ਘੰਟੇ ਦਾ ਰਸਤਾ ਹੈਗਾ ਤੇ 1 ਘੰਟਾ ਲੱਗਣ ਤੋਂ ਬਾਅਦ ਆਪਾਂ ਇੱਥੇ ਪਹੁੰਚ ਗਏ ਬਾਬਾ ਜੀ ਦੇ ਸਥਾਨ ਤੇ। ਦੇਖੋ ਚਾਰ ਚੁਫੇਰੇ ਕਿੰਨਾ ਸੁੰਦਰ ਤੇ ਵਧੀਆ ਦ੍ਰਿਸ਼ ਹੈਗਾ ਤੇ ਬਹੁਤ ਹੀ ਭਾਰੀ ਮਾਤਰਾ ਵਿੱਚ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਇੱਥੇ। 15 ਦਿਨ ਇੱਦਾਂ ਹੀ ਸੰਗਤਾਂ ਦਾ ਆਉਣ ਜਾਣ ਲੱਗਿਆ ਰਹਿੰਦਾ ਹੈ। ਤੇ ਆਪਾਂ ਥੋੜ੍ਹੀ ਬਹੁਤੀ ਇੱਥੋਂ ਵੀਡੀਓ ਬਣਾਈ ਆ ਤੇ ਤੁਹਾਨੂੰ ਦਿਖਾ ਰਹੇ ਹਾਂ। ਤੇ ਮੱਥਾ ਇੱਥੇ ਆਪਾਂ ਟੇਕ ਲਿਆ ਸੀ ਤੇ ਵਾਪਸ ਆ ਰਹੇ ਸੀ। ਵਾਪਸ ਆਉਂਦਿਆਂ ਹੋਇਆਂ ਵੀਡੀਓ ਬਣਾਈ ਆ। ਤੇ ਉਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਉਹ ਬਾਬਾ ਜੀ ਦੀ ਸਮਾਧ ਬਣੀ ਹੋਈ ਆ, ਬਾਬਾ ਬੋਰੇਵਾਲਾ ਜੀ ਦੀ। ਤੇ ਇੱਥੇ ਮਨ ਦੀਆਂ ਹਰ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਬਸ ਜ਼ਰੂਰਤ ਆ ਸੰਗਤਾਂ ਨੂੰ ਸ਼ਰਧਾ ਰੱਖਣ ਦੀ। ਜੋ ਸ਼ਰਧਾ ਰੱਖਦਾ ਹੈ, ਉਹ ਤਰ ਜਾਂਦਾ ਹੈ। ਤੇ ਇੱਥੇ 51 ਰੁਪਈਏ ਮੱਥਾ ਟੇਕਦੇ ਆ, ਜੋ ਵੀ ਆਪਣੀਆਂ ਮਨ ਦੀਆਂ ਮਨੋਕਾਮਨਾਵਾਂ, ਭਾਵਨਾਵਾਂ ਹੁੰਦੀਆਂ ਨੇ, ਕੋਈ ਦੁੱਧ ਪੁੱਤ ਦੀਆਂ, ਕੋਈ ਵਿਦੇਸ਼ ਯਾਤਰਾ 'ਚ ਕੁਛ ਵੀ ਆ, ਜਿਹੜਾ ਵੀ ਕੋਈ ਕੰਮ ਲੱਗੇ ਆਪਾਂ ਨੂੰ, ਤੇ ਆਪਾਂ ਇੱਥੇ ਆ ਕੇ ਬਾਬਾ ਜੀ ਤੋਂ ਆਸ਼ੀਰਵਾਦ ਲੈ ਸਕਦੇ ਹਾਂ। ਤੇ ਬਾਬਾ ਮਨ ਦੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰਦੇ ਨੇ। ਸਾਲ ਬਾਅਦ ਬਾਬਾ ਜੀ ਦੀ ਬਰਸੀ ਲੱਗਦੀ ਆ ਤੇ 29 ਤਰੀਕ ਨੂੰ ਹੁਣ ਭੋਗ ਪੈਣੇ ਨੇ ਬਾਬਾ ਜੀ ਦੀ ਬਰਸੀ ਦੇ। ਤੇ ਇੱਦਾਂ ਹੀ ਸੰਗਤਾਂ ਦਾ ਹਰ ਰੋਜ਼ 15 ਦਿਨ ਪੂਰਾ ਇਕੱਠ ਚੱਲਦਾ ਹੈਗਾ। ਤੇ ਆਹ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਬਾਬਾ ਜੀ ਦੀ ਸਮਾਧ ਦੇ। ਤੇ ਇੱਥੇ ਜੋ ਵੀ ਸ਼ਰਧਾ ਭਾਵਨਾਵਾਂ ਨਾਲ ਆਉਂਦਾ ਹੈ ਤੇ ਬਾਬਾ ਜੀ ਮਨ ਦੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰਦੇ ਨੇ। ਬਸ ਜ਼ਰੂਰਤ ਹੈ ਕਿ ਜੋ ਸ਼ਰਧਾ ਰੱਖਦਾ ਹੈ ਤੇ ਉਹ ਤਰ ਜਾਂਦਾ ਹੈ। ਤੇ ਅਕਸਰ ਕਈ ਲੋਕ ਜ਼ਿਆਦਾ ਸ਼ਰਧਾ ਨਹੀਂ ਰੱਖਦੇ। ਤੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਹੁੰਦਾ ਹੈਗਾ। ਤੇ ਬਾਬਾ ਜੀ ਸਭ ਤੇ ਮਿਹਰਾਂ ਭਰਿਆ ਹੱਥ ਰੱਖਣ ਤੇ ਸਭ ਦੇ ਮਨ ਦੀਆਂ ਮਨੋਕਾਮਨਾਵਾਂ, ਭਾਵਨਾਵਾਂ ਪੂਰੀਆਂ ਕਰਨ। ਤੇ ਆਪਣੀ ਹੁਣ ਹੋ ਗਈ ਸੀ ਇੱਥੇ ਵਾਪਸੀ ਤੇ ਆਪਾਂ ਮੱਥਾ ਲਿਆ ਸੀ ਟੇਕ।
ਤੇ ਇਹ ਬਾਹਰਲਾ ਦ੍ਰਿਸ਼ ਹੈਗਾ, ਆਪਾਂ ਮੱਥਾ ਟੇਕ ਕੇ ਬਾਹਰ ਖੜ੍ਹੇ ਸੀਗੇ। ਤੇ ਇੱਥੇ ਬਾਬਾ ਜੀ ਦੇ ਗਊਆਂ ਦੇ ਸ਼ੌਕੀਨ ਵੀ ਸੀ ਬਾਬਾ ਜੀ ਦੇ, ਹੁਣ ਵੀ ਇੱਥੇ ਬਹੁਤ ਜ਼ਿਆਦਾ ਗਊਆਂ ਰੱਖੀਆਂ ਹੋਈਆਂ ਨੇ। ਤੇ ਉਹ ਸਾਹਮਣੇ ਦੇਖਦੇ ਆ, ਗਊਆਂ ਵਾਸਤੇ ਹੀ ਸਥਾਨ ਬਣਿਆ ਹੋਇਆ ਪਰੇ ਉਹ ਕੰਧ ਤੋਂ ਪਰਲੇ ਪਾਸੇ। ਬਹੁਤ ਹੀ ਜ਼ਿਆਦਾ ਵਧੀਆ ਜਗ੍ਹਾ ਹੈ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ।